L I C of India ਚੋਂ ਮੁੰਡੇ ਜਿਹੜੇ ਹੈਗੇ ਪੱਚੀ ਤੋਂ ਤੀਹ ਪੱਚੀ ਤੋਂ ਤੀਹ ਵਰਕਰ ਜਿਹੜੇ ਮੁੰਡੇ ਕੱਢੇ ਗਏ, ਜਿਨ੍ਹਾਂ ਨੂੰ ਦਸ ਦਸ ਸਾਲ ਕੰਮ ਕੀਤਾ, ਜਿਨ੍ਹਾਂ ਨੂੰ ਬਿਨਾਂ ਕਾਰਨ ਦੱਸੇ ਤੋਂ, ਬਿਨਾਂ ਨੋਟਿਸ ਦੇ ਤੋਂ ਉਹ ਕੱਢਦੇ, ਜਿਹੜੇ ਪੰਜਾਬ ਤੇ ਚੰਡੀਗੜ੍ਹ 'ਚ ਕੰਮ ਕਰ ਰਹੇ ਸੀ। ਕੇਂਦਰ ਸਰਕਾਰ ਮੁਰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ।
ਇੱਕ ਤਰੀਕ ਤੋਂ ਸਾਨੂੰ ਨਾ ਕੰਮ ਤੋਂ ਕੱਢ ਦਿੱਤਾ ਗਿਆ ਹੈ, ਕੋਈ ਨੋਟਿਸ ਨਹੀਂ ਦਿੱਤਾ, ਕੋਈ ਅਲਟੀਮੇਟਮ ਕੁਝ ਨਹੀਂ ਦਿੱਤਾ ਸਾਨੂੰ। ਦਿੱਲੀ ਦੀ ਕੋਈ ਕੰਪਨੀ ਹੈ, ਉਹਨੇ ਸਾਨੂੰ ਅ, ਸਾਫ਼ ਲਫ਼ਜ਼ਾਂ 'ਚ ਕਿਹਾ, ਜੇ ਤੁਸੀਂ ਕੰਮ ਕਰਨਾ ਹੈ, ਤੁਸੀਂ ਪੱਚੀ ਹਜ਼ਾਰ ਰੁਪਏ ਦੋਗੇ ਤਾਂ ਤੁਹਾਨੂੰ ਰੱਖਾਂਗੇ।
ਪਹਿਲਾਂ ਇਹ ਹੁੰਦਾ ਸੀ ਕਿ ਸਰਕਾਰੀ ਕੰਮਾਂ ਵਾਸਤੇ, ਸਰਕਾਰੀ ਨੌਕਰੀ ਵਾਸਤੇ ਕਰਪਸ਼ਨ ਚੱਲਦੀ ਸੀ। ਹੁਣ ਇਹ ਹਾਲ ਹੋ ਗਿਆ ਕਿ ਹੁਣ ਪ੍ਰਾਈਵੇਟ ਨੌਕਰੀ ਵਿੱਚ ਵੀ ਕਰਪਸ਼ਨ ਚੱਲਣ ਲੱਗ ਗਈ ਹੈ।
ਬਲਬੀਰ ਸਿੰਘ ਓਨਰ ਨੇ ਜਿਹੜੇ, ਇਹਨਾਂ ਨੇ ਅ, ਸਾਰੇ ਬੰਦੇ ਜਿਹੜੇ ਅ, ਚੰਡੀਗੜ੍ਹ ਦੀ ਤਾਂ ਪੂਰੀ ਟੀਮ ਇੱਕ ਤਰ੍ਹਾਂ ਨਾਲ ਖਤਮ ਹੀ ਕਰਤੀ ਹੈ।
कार्ड के थ्रू अंदर एंट्री नहीं की जा रही है हमारी, ना कोई सुनवाई हो रही है, ना किसी अफसर से बात हो रही है, क्योंकि मैनेजर ने हमें मिलने से ही मना कर दिया।
ਜਿਹੜੀ उम्र हमारी नौकरी ढूंढने की थी, वो हमने वहाँ निकाल दी। अब हम कहाँ जाएंगे?
ਸਾਨੂੰ ਇੰਨੇ ਸਾਲ ਹੋ ਗਏ, ਅੱਜ ਸਾਨੂੰ ਨਏ ਸਾਲ 'ਚ ਕਹਿੰਦੇ ਸੀਗੇ ਵੀ ਅੱਛੇ ਦਿਨ ਆਣੇ ਵਾਲੇ, ਇਹ ਅੱਛੇ ਦਿਨ ਆਏਂਗੇ, ਸਾਨੂੰ ਬਾਹਰ ਕਰ ਦਿੱਤਾ ਗਿਆ।
एल I C से बाहर ही काट दिए। अब दोनों हम अभी भी एल I C में हैं। अब बताओ हम क्या करें, कहाँ जाए?
ਹਰ ਇੱਕ ਬੰਦਾ ਰੈਂਟ ਤੇ ਰਹਿ ਰਿਹਾ ਹੈਗਾ ਇਸ ਟਾਈਮ। ਕਿਸੇ ਬੰਦੇ ਦੀ ਪੱਕੀ ਜੋਬ ਨਹੀਂ ਹੈਗੀ। ਪੰਦਰਾਂ ਪੰਦਰਾਂ ਹਜ਼ਾਰ 'ਚ ਉਹ ਰੈਂਟ ਦੇਗਾ ਜਾਂ ਆਪਣੀ ਭਰਪਾਈ ਕਰੇਗਾ?
ਸਾਡੀ ਤਨਖਾਹ ਸਾਢੇ ਬਾਰਾਂ ਹਜ਼ਾਰ ਰੁਪਏ ਹੈ ਤੇ ਅਸੀਂ ਪੱਚੀ ਹਜ਼ਾਰ ਰੁਪਏ ਕਿੱਥੋਂ ਦਵਾਂਗੇ? ਗਰੀਬ ਬੰਦਾ ਕਿੱਥੋਂ ਦੇਗਾ? ਇਹਨਾਂ ਦਾ ਫੀਲਡ ਆਫਿਸ ਆਫੀਸਰ ਸੀਗਾ, ਉਹਦਾ ਨਾਮ ਹੈ ਜੀ ਅਜੇ, ਜਿਹੜਾ ਲੋਕਾਂ ਦੇ ਕੋਲ ਜਾ ਜਾ ਕੇ ਪੱਚੀ ਪੱਚੀ ਹਜ਼ਾਰ ਰੁਪਏ ਕਲੈਕਟ ਕਰ ਰਿਹਾ ਹੈ।
एल I C ने हमें ये गिफ्ट दिया है नए साल पर। जब हमने ईमानदारी से आपको सात आठ साल, किसी ने दस साल, किसी ने बारह साल दिए हैं, तो हमसे इतनी बेपरवाही वाला काम क्यों किया जा रहा है?
ਅਸੀਂ ਪੀਅਨ का भी काम करते हैं, सफाई का भी करते हैं, लेबर का भी करते हैं, पंद्रह हज़ार रुपये में, फिर भी हमें निकाल दिया गया है दस साल की सेवा के बावजूद।
ਔਰ ਉਹਦੇ ਪਾਸ ਤਾਂ ਲਾਇਸੈਂਸ ਵੀ ਨਹੀਂ ਏਦਾਂ ਦਾ ਚੰਡੀਗੜ੍ਹ ਦਾ। ਚੰਡੀਗੜ੍ਹ ਦਾ ਵੀ ਉਹਦਾ ਲਾਇਸੈਂਸ ਤੋਂ ਆਪਣਾ ਕਹਿੰਦੇ ਕਿ ਕੈਂਸਲ ਹੁਆ ਹੋਇਆ ਹੈ, ਠੀਕ ਹੈ, ਉਹ ਕਹਿੰਦੇ ਰੀਨਿਊ ਹੀ ਨਹੀਂ ਹੈਗਾ।
ਮੇਰੇ ਕੋਲ ਰਿਕਾਰਡਿੰਗ ਪਈ ਹੈ ਜਿਸ 'ਚ ਉਹਨੇ ਅ, ਬੋਲਿਆ ਸੀਗਾ, ਜਿਹੜੇ ਬੰਦੇ ਪੈਸੇ ਨਹੀਂ ਦੇਣਗੇ ਉਹਨਾਂ ਨੂੰ ਅਸੀਂ ਕੱਢ ਦਾਂਗੇ, ਨਵੀਂ ਟੀਮ ਰੱਖ ਲਾਂਗੇ।
कहा जाता है कि आप सफाई वाले हो, पर सफाई से ज़्यादा काम लिया जाता है हमारे।
ਜਿੰਨਾ ਵੀ ਧੱਕਾ, ਉਹ ਸਾਰਾ ਦਲਤਾਂ ਦੇ ਨਾਲ ਹੋ ਰਿਹਾ। ਜਿੰਨੇ ਵੀ ਦਲਿਤ ਨੇ, ਉਹਨਾਂ ਨੂੰ ਚੁਣ ਚੁਣ ਕੇ ਨੌਕਰੀਆਂ ਤੋਂ ਕੱਢਿਆ ਜਾ ਰਿਹਾ ਤਾਂ ਕਿ ਇਹ ਲੋਕ ਸਟੈਂਡ ਨਾ ਹੋ ਸਕਣ ਔਰ ਸਾਡੇ ਬਰਾਬਰ ਨਾ ਆ ਸਕਣ। ਅਸੀਂ ਇਹਨਾਂ ਦੇ ਨਾਲ ਤਨ, ਮਨ ਤੇ ਧਨ ਦੇ ਨਾਲ ਚਟਾਨ ਵਾਂਗੂ ਖੜੇ ਆ। ਜਿੰਨੇ ਚਿਰ ਤੱਕ ਇਹਨਾਂ ਨੂੰ ਇਹ ਨੌਕਰੀ ਨਹੀਂ ਵਾਪਸ ਦੇ ਦਿੰਦੇ, ਅਸੀਂ ਚੈਨ ਨਾਲ ਨਹੀਂ ਬੈਠਾਂਗੇ।
ਮੁਰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ, ਕੇਂਦਰ ਸਰਕਾਰ।
ਇਹ EMPLOYEE ਨੇ L I C ਦੇ, ਜਿਹੜੇ ਕਿ ਕੰਟਰੈਕਟ ਤੇ ਰੱਖੇ ਗਏ ਸੀ, ਤਾਂ ਉਸ ਤੋਂ ਬਾਅਦ ਇਹਨਾਂ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਵੱਡੀ ਗਿਣਤੀ ਦੇ ਵਿੱਚ ਜਿਹੜੇ ਕੰਟਰੈਕਟ ਤੇ ਕੰਮ ਕਰ ਰਹੇ ਸੀ EMPLOYEE, ਉਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ ਤੇ ਅੱਜ ਇਹਨਾਂ ਵੱਲੋਂ ਇੱਕ ਅਲਟੀਮੇਟਮ ਉੱਚ ਅਧਿਕਾਰੀਆਂ ਨੂੰ ਦਿੱਤਾ ਗਿਆ ਤੇ ਖਾਸ ਤੌਰ ਤੇ ਉਸ ਠੇਕੇਦਾਰ ਨੂੰ ਦਿੱਤਾ ਗਿਆ ਹੈ ਜਿਨ੍ਹਾਂ ਵੱਲੋਂ ਇਹਨਾਂ ਨੂੰ ਬਿਨਾਂ ਕਿਸੇ ਨੋਟਿਸ ਦੇ ਹੀ ਬਾਹਰ ਕੱਢ ਦਿੱਤਾ ਗਿਆ। ਅੱਜ ਉਸ ਉਹਨਾਂ EMPLOYEE ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਉਹਨਾਂ ਕੋਲੋਂ ਪੁੱਛਾਂਗੇ। ਪਹਿਲਾਂ ਤਾਂ ਕੀ ਨਾਮ ਹੈ ਜੀ ਤੁਹਾਡਾ?
ਸਰ, ਮੇਰਾ ਨਾਮ ਰਜਤ ਹੈ। ਮੈਂ ਐਲ I C 'ਚ ਸੁਪਰਵਾਈਜ਼ਰ ਦੀ ਜੌਬ ਕਰ ਰਿਹਾ ਸੀਗਾ। ਪਿਛਲੇ ਛੇ ਸਾਲ ਹੋ ਗਏ ਸੀ ਮੈਨੂੰ ਸੁਪਰਵਾਈਜ਼ਰ ਦੀ ਜੌਬ ਕਰਦੇ। ਹੁਣ ਇੱਕ ਤਰੀਕ ਤੋਂ ਸਾਨੂੰ ਨਾ ਕੰਮ ਤੋਂ ਕੱਢ ਦਿੱਤਾ ਗਿਆ ਹੈ। ਕੋਈ ਨੋਟਿਸ ਨਹੀਂ ਦਿੱਤਾ, ਕੋਈ ਉਹ ਨਹੀਂ, ਅਲਟੀਮੇਟਮ ਕੁਛ ਨਹੀਂ ਦਿੱਤਾ ਸਾਨੂੰ। ਤੇ ਸਾਡੇ ਤੋਂ ਕੰਟਰੈਕਟਰ ਜਿਹੜਾ ਨਵਾਂ ਆਇਆ ਸੀਗਾ, ਪੰਕਜ ਸਿਕਿਉਰਿਟੀ ਸਰਵਿਸਿਜ਼ ਹੈ, ਦਿੱਲੀ ਦੀ ਕੋਈ ਕੰਪਨੀ ਹੈ, ਉਹਨੇ ਸਾਨੂੰ ਸਾਫ਼ ਲਫ਼ਜ਼ਾਂ 'ਚ ਕਿਹਾ, ਜੇ ਤੁਸੀਂ ਕੰਮ ਕਰਨਾ, ਤੁਸੀਂ ਪੱਚੀ ਹਜ਼ਾਰ ਰੁਪਏ ਦੋਗੇ ਤਾਂ ਤੁਹਾਨੂੰ ਰੱਖਾਂਗੇ, ਨਹੀਂ ਤੇ ਅਸੀਂ ਤੁਹਾਨੂੰ ਕੰਮ ਤੋਂ ਕੱਢ ਦਾਂਗੇ, ਨਵੀਂ ਟੀਮ ਲਿਆ ਦਾਂਗੇ। ਉਹੀ ਸੇਮ ਚੀਜ਼ ਉਹਨੇ ਕੀਤੀ ਹੈ। ਇੱਕ ਤਰੀਕ ਨੂੰ ਲਿਆ ਕੇ ਨਵੀਂ ਟੀਮ ਸਾਡੇ ਉੱਪਰ ਬਿਠਾਤੀ ਹੈ। ਸਾਨੂੰ ਆਫਿਸ ਦੇ ਵਿੱਚ ਵੜਨ ਨਹੀਂ ਦਿੱਤਾ ਗਿਆ। ਸਾਨੂੰ ਕਾਫੀ ਬੰਦਿਆਂ ਨੂੰ ਇੱਥੇ ਕੰਮ ਤੋਂ ਕੱਢ ਦਿੱਤਾ। ਤੇ ਕਈ ਬੰਦੇ ਤਾਂ ਇੱਦਾਂ ਦੇ ਹੈਗੇ ਨੇ ਸਾਡੇ ਨਾਲ ਜਿਹੜੇ ਹੈਗੇ ਆ, ਉਹ ਦਸ ਦਸ ਸਾਲ ਤੋਂ ਹੈ, ਦਸ ਤੋਂ ਬਾਰਾਂ ਸਾਲ ਹੋ ਚੁੱਕੇ ਨੇ। ਕੰਟਰੈਕਟਰ ਹਰ ਵਾਰ ਬਦਲਦਾ ਹੈ, ਪਰ ਬੰਦੇ ਉਹੀ ਰੱਖਦਾ ਜੀ। ਪਰ ਇਸ ਵਾਰੀ ਕੀ ਕੀਤਾ ਇਸ ਬੰਦੇ ਨੇ, ਜਿਹੜੇ ਕੰਟਰੈਕਟਰ ਸਾਹਿਬ ਨੇ, ਪੰਕਜ ਸਿਕਿਉਰਿਟੀ ਸਰਵਿਸਿਜ਼ ਹੈ, ਬਲਬੀਰ ਸਿੰਘ ਓਨਰ ਨੇ ਜਿਹੜੇ, ਇਹਨਾਂ ਨੇ ਸਾਰੇ ਬੰਦੇ ਜਿਹੜੇ ਚੰਡੀਗੜ੍ਹ ਦੀ ਤਾਂ ਪੂਰੀ ਟੀਮ ਇੱਕ ਤਰ੍ਹਾਂ ਨਾਲ ਖਤਮ ਹੀ ਕਰਤੀ ਹੈ। ਤੇ ਜਿਹੜੇ ਪੰਜਾਬ ਦੇ ਬੰਦੇ ਆ, ਉਹਨਾਂ ਨੂੰ ਜਾ ਜਾ ਕੇ ਧਮਕਾਇਆ ਜਾ ਰਿਹਾ, ਡਰਾਇਆ ਜਾਂਦਾ ਹੈ ਕਿ ਜੇ ਤੁਸੀਂ ਨਹੀਂ ਪੈਸੇ ਦਿਓਗੇ, ਤੁਹਾਡੀ ਜਗ੍ਹਾ ਤੇ ਅਸੀਂ ਨਵਾਂ ਬੰਦਾ ਰੱਖ ਦਾਂਗੇ। ਇੱਦਾਂ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ। ਕਈ ਬੰਦਿਆਂ ਦੇ ਮੇਰੇ ਕੋਲ ਫੋਨ ਆਉਂਦੇ ਆ, ਉਹ ਮੈਨੂੰ ਇਹੀ ਕਹਿੰਦੇ, ਜੀ ਸਰ ਸਾਡਾ ਵੀ ਕੁਝ ਹੱਲ ਕਰੋ, ਸਾਡੀ ਤਨਖਾਹ ਸਾਢੇ ਬਾਰਾਂ ਹਜ਼ਾਰ ਰੁਪਏ ਹੈ ਤੇ ਅਸੀਂ ਪੱਚੀ ਹਜ਼ਾਰ ਰੁਪਏ ਕਿੱਥੋਂ ਦਵਾਂਗੇ, ਗਰੀਬ ਬੰਦਾ ਕਿੱਥੋਂ ਦੇਵੇਗਾ? ਇਹ ਮੈਨੂੰ ਕਈ ਲੋਕਾਂ ਦੇ ਹਲੇ ਪੰਜਾਬ ਤੋਂ ਫੋਨ ਆ ਰਹੇ ਨੇ ਜੀ ਅਸੀਂ ਕਿੱਦਾਂ ਕਰੀਏ। ਤੇ ਮੈਂ ਉਹਨਾਂ ਨੂੰ ਇਹੀ ਆਸ਼ਵਾਸਨ ਵੀ ਦੇ ਦੇ ਰਿਹਾ। ਸਾਡੀ ਗੱਲਬਾਤ ਚੱਲਦੀ ਰਹੀ, ਪਰ ਸਾਨੂੰ ਹਾਲੇ ਤੱਕ ਕੋਈ ਹੱਲ ਨਹੀਂ ਨਿਕਲਿਆ। ਉਹ ਉਹ ਵਿਚਾਰੇ ਜਿਹੜੇ ਬਾਰਾਂ ਹਜ਼ਾਰ 'ਤੇ ਕੰਮ ਕਰ ਰਹੇ ਨੇ, ਉਹਨਾਂ ਵਿਚਾਰਿਆਂ ਦਾ ਤਾਂ ਵੀ ਮਤਲਬ ਕਿਸੇ ਦੀ ਕਿਸ਼ਤ ਚੱਲ ਰਹੀ ਹੈ। ਤੁਹਾਨੂੰ ਤੁਹਾਨੂੰ ਪਤਾ ਅੱਜ ਕੱਲ੍ਹ ਸਾਰੀ ਚੀਜ਼ਾਂ ਹੈ ਨਾ, ਖਰਚੇ ਬਹੁਤ ਵੱਧ ਚੁੱਕੇ ਆ, ਵਿਚਾਰੇ ਬਹੁਤ ਮੁਸ਼ਕਿਲ ਨਾਲ ਗੁਜ਼ਾਰਾ ਕਰ ਰਹੇ ਨੇ।
ਜਿਹੜੇ ਜਿਹੜੇ ਪੱਚੀ ਹਜ਼ਾਰ ਦੀ ਤੁਸੀਂ ਗੱਲ ਕਰਦੇ ਪਏ ਹੋ, ਇਹ ਸਾਰੇ ਜਿੰਨੇ ਵੀ EMPLOYEE ਹੈਗੇ ਸਾਰਿਆਂ ਕੋਲੋਂ ਮੰਗਿਆ ਗਿਆ?
ਜੀ ਸਰ, ਇਹ ਹਰ ਇੱਕ ਪਰਸਨ ਤੋਂ ਇਹਨਾਂ ਨੇ ਪੱਚੀ ਹਜ਼ਾਰ ਦੀ ਡਿਮਾਂਡ ਕੀਤੀ ਸੀਗੀ, ਕੰਟਰੈਕਟਰ ਵੱਲੋਂ ਸੀਗੀ। ਉਸ ਤੋਂ ਬਾਅਦ ਇਹਨਾਂ ਨੇ, ਪਹਿਲਾਂ ਤਾਂ ਕੰਟਰੈਕਟਰ ਮੇਰੇ ਕੋਲ ਹੀ ਆਇਆ ਸੀਗਾ, ਉਹਨੇ ਪੱਚੀ ਹਜ਼ਾਰ ਦੀ ਡਿਮਾਂਡ ਕੀਤੀ ਤੇ ਮੈਂ ਉਹਨੂੰ ਸਾਫ਼ ਲਫ਼ਜ਼ਾਂ 'ਚ ਕਿਹਾ ਸੀ, ਸਰ ਇੰਨੇ ਪੈਸੇ ਕੋਈ ਦੇ ਨਹੀਂ ਪਾਏਗਾ, ਬਈ ਤੁਸੀਂ ਇਸ ਚੀਜ਼ ਨਾਲ ਬਈ ਬੰਦਿਆਂ ਨਾਲ ਬੈਠ ਕੇ ਤੁਸੀਂ ਡਿਸਕਸ ਕਰੋ। ਉਹਨੇ ਸਾਫ਼ ਮਨਾ ਕਰਤਾ ਜੀ ਅਸੀਂ ਕਿਸੇ ਨਾਲ ਕੋਈ ਡਿਸਕਸ਼ਨ ਨਹੀਂ ਕਰਾਂਗੇ, ਮੈਂ ਨਵੀਂ ਟੀਮ ਮੈंने भेजी हुई है और वो नए बंदे रख देगी। ਔਰ ਸੇਮ ਇੱਕ ਫਿਰ ਇਨਕਾ ਫਿਰ ਇਹਨਾਂ ਦਾ ਫੀਲਡ ਆਫਿਸ ਆਫੀਸਰ ਸੀਗਾ, ਉਹਦਾ ਨਾਮ ਹੈ ਜੀ ਅਜੇ, ਜਿਹੜਾ ਲੋਕਾਂ ਦੇ ਕੋਲ ਜਾ ਜਾ ਕੇ ਪੱਚੀ ਪੱਚੀ ਹਜ਼ਾਰ ਰੁਪਏ ਕਲੈਕਟ ਕਰ ਰਿਹਾ। ਉਹ ਹੁਣ ਤਾਂ ਇੰਨਾ ਜ਼ਿਆਦਾ ਉਸਨੇ ਆਪਣਾ ਕਰਪਸ਼ਨ ਫੈਲਾਤੀ ਹੈ। ਮੈਂ ਸੁਣਨ 'ਚ ਮੈਨੂੰ ਆਇਆ ਕਿ ਜਿਹੜੇ ਸਾਡੇ ਇਹਨਾਂ ਬੰਦਿਆਂ ਦੀ ਜਗ੍ਹਾ ਤੇ ਰੱਖੇ ਗਏ ਨੇ, ਤੀਹ ਤੀਹ ਪੈਂਤੀ ਪੈਂਤੀ ਹਜ਼ਾਰ ਰੁਪਏ ਉਹਨਾਂ ਤੋਂ ਲਿੱਤੇ ਆ ਨਵੇਂ ਬੰਦਿਆਂ ਤੋਂ। ਸਾਡੇ ਵਾਲੇ ਬੰਦਿਆਂ ਤੋਂ ਤਾਂ ਪੱਚੀ ਮੰਗ ਰਹੇ ਸੀਗੇ।
ਨਹੀਂ, ਚਲੋ ਇਹਦਾ ਕੋਈ ਪ੍ਰੂਫ ਹੈਗਾ ਤੁਹਾਡੇ ਕੋਲੋਂ ਵੀ ਉਹ ਡਿਮਾਂਡ ਕਰਦੇ ਪਏ ਨੇ?
ਮੇਰੇ ਕੋਲ ਜਦ ਫਸਟ ਉਹਦੀ ਕਾਲ ਆਈ ਸੀਗੀ ਤੇ ਉਸ ਦੀ ਮੇਰੇ ਕੋਲ ਰਿਕਾਰਡਿੰਗ ਪਈ ਹੈ, ਜਿਸ 'ਚ ਉਹਨੇ ਬੋਲਿਆ ਸੀਗਾ ਜਿਹੜੇ ਬੰਦੇ ਪੈਸੇ ਨਹੀਂ ਦੇਣਗੇ ਉਹਨਾਂ ਨੂੰ ਅਸੀਂ ਕੱਢ ਦਾਂਗੇ, ਨਵੀਂ ਟੀਮ ਰੱਖ ਲਾਂਗੇ। ਇੱਕ ਤਾਂ ਉਹ ਰਿਕਾਰਡਿੰਗ ਕੰਟਰੈਕਟਰ ਦੀ ਹੀ ਸਾਡੇ ਕੋਲ ਪਈ ਹੈ, ਤੇ ਦੂਜੀ ਜਿਹੜੀ ਹੈਗੀ ਹੈ ਜੀ, ਜਿਹੜਾ ਇਹਦਾ ਫੀਲਡ ਆਫੀਸਰ ਹੈ, ਉਹ ਲੋਕਾਂ ਦੇ ਕੋਲ ਜਾ ਜਾ ਕੇ ਪੈਸੇ ਮੰਗ ਰਿਹਾ, ਉਹਦੀ ਵੀ ਸਾਡੇ ਕੋਲ ਕੁਝ ਸਬੂਤ ਪਏ ਨੇ, ਉਹ ਅਸੀਂ ਡਿਸਕਲੋਜ਼ ਕਰਾਂਗੇ ਨੈਕਸਟ ਉਸ 'ਚ ਕੋਈ ਹੈ ਨਾ।
ਨੈਕਸਟ ਪ੍ਰੈਸ ਕਾਨਫਰੰਸ ਦੇ ਵਿੱਚ।
ਜੀ ਸਰ, ਅਸੀਂ।
ਸਰ, ਤੁਸੀਂ ਕੀ ਕਹੋਗੇ ਕਿ ਇੱਕਦਮ ਇੱਕਦਮ EMPLOYEE ਨੂੰ ਜਿਹੜੇ ਪਿਛਲੇ ਦਸ ਦਸ ਸਾਲਾਂ ਦੇ ਕੰਮ ਕਰ ਰਹੇ ਨੇ ਕੱਢ ਦੇਣਾ ਕਿੰਨਾ ਕੁ ਵਾਜਿਬ ਹੈ?
ये बहुत गलत बात है। ਜਿਹੜਾ बंदा दस साल की सेवा दे रहा, उन्होंने किसी बगैर इंफॉर्मेशन के, किसी लीगल नोटिस के निकाल के बाहर कर देता है, बहुत ही ज़्यादती है और उसका बहुत ही शोषण किया गया है। और ना ही उसको कभी बंदे किसी काम से मना करते हैं, जो ऑर्डर करते हैं दफ्तर वाले सारे काम करते हैं। ਅਸੀਂ पीएन का भी काम करते हैं, सफाई का भी करते हैं, लेबर का भी करते हैं, पंद्रह हज़ार रुपये में फिर भी हमें निकाल दिता गया है दस साल की सेवा के बावजूद भी।
तो फिर अब कैसे चलेगा गुजारा, कैसे होगा, क्योंकि रूटीन तो बना होता है।
देखो, किसी भी ना तरह हम तो लड़ाई लड़ेंगे, नौकरी हमें चाहिए वापसी हमारी। जब हमने इतने दिन दे दी तो अब कहाँ जाएंगे, हमें कौन नौकरी देगा? ਜਿਹੜੀ उम्र हमारी नौकरी ढूंढने की थी वो हमने वहाँ निकाल दी, अब हम कहाँ जाएंगे? कुछ बुजुर्ग हो चुके बंदे, जैसे कि हमारी आंटी है निर्मला देवी जी, बताओ ये इन्हें कौन काम देगा, ये कहाँ जाएंगे? इन्होंने दस साल वहाँ निकाल दिए। तो देखो इसका जल्दी सोल्यूशन करा जावे। और भाई हमारा तो यही गुजारिश है एल I C के अफसरों से कि भाई इन्हें दोबारा काम पर रखा जावे।
ਤੁਹਾਨੂੰ ਕੀ ਲੱਗਦਾ ਹੈ ਵੀ ਇਹਦੇ ਪਿੱਛੇ ਕਾਰਨ ਕੀ ਹੈ? ਇੱਕ ਤਾਂ ਇਹ ਜੋ ਐਲੀਗੇਸ਼ਨ ਲਗਾਏ ਜਾ ਰਹੇ ਨੇ ਕਿ ਪੱਚੀ ਹਜ਼ਾਰ ਰੁਪਇਆ, ਤੀਹ ਹਜ਼ਾਰ ਰੁਪਇਆ ਡਿਮਾਂਡ ਕੀਤੀ ਜਾ ਰਹੀ ਹੈ, ਐਵੇਂ ਕੋਈ ਨਜਾਇਜ਼ ਤੌਰ ਤੇ ਕਿਸੇ ਨੂੰ ਬਾਹਰ ਨਹੀਂ ਕੱਢ ਦਿੰਦਾ, ਉਹਦੇ ਲਈ ਉਹਨਾਂ ਨੂੰ ਸਖਤ ਕੋਈ ਨਾ ਕੋਈ ਸਬੂਤ ਉਹਦੇ ਕੋਲੋਂ ਜ਼ਰੂਰ ਹੋਣੇ ਚਾਹੀਦੇ ਨੇ। ਤੁਹਾਨੂੰ ਕੀ ਲੱਗਦਾ ਇਹਦੇ ਪਿੱਛੇ ਮਨਸ਼ਾ ਕੀ ਹੈ?
ਮਨਸ਼ਾ ਸਰ ਇਹ ਹੈ ਕਿ ਮਤਲਬ ਕਿ ਸਾਰੀ ਮਿਲੀ ਭੁਗਤ ਹੀ ਨਾਲ ਹੀ ਕੰਮ ਚੱਲਦਾ ਹੈਗਾ। ਇੱਕ ਤਾਂ ਸਰਕਾਰ ਕਹਿੰਦੀ ਹੈ ਕਿ ਕਰਪਸ਼ਨ ਅਸੀਂ ਰੋਕਣੀ ਹੈਗੀ ਬਿਲਕੁਲ, ਪਰ ਪਹਿਲਾਂ ਇਹ ਹੁੰਦਾ ਸੀ ਕਿ ਸਰਕਾਰੀ ਕੰਮਾਂ ਵਾਸਤੇ, ਸਰਕਾਰੀ ਨੌਕਰੀ ਵਾਸਤੇ ਕਰਪਸ਼ਨ ਚੱਲਦੀ ਸੀ। ਹੁਣ ਇਹ ਹਾਲ ਹੋ ਗਿਆ ਕਿ ਹੁਣ ਪ੍ਰਾਈਵੇਟ ਨੌਕਰੀ ਵਿੱਚ ਵੀ ਕਰਪਸ਼ਨ ਚੱਲਣ ਲੱਗ ਗਈ ਹੈ। ਮਤਲਬ ਕਿ ਇਹ ਹੈ ਕਿ ਹੁਣ ਕਿ ਦੇਸ਼ ਇਸ ਤਰੀਕੇ ਨਾਲ ਉਹ ਜਿਸ ਤਰ੍ਹਾਂ ਚੱਲਣਾ,
ਨੌਕਰੀਆਂ ਨੌਕਰੀਆਂ ਅੱਗੇ ਨਹੀਂ ਹੈਗੀਆਂ, ਜਿਹੜਾ ਕੰਮ ਕਰ ਰਹੇ ਨੇ ਉਹਨਾਂ ਨੂੰ ਕੱਢੀ ਜਾ ਰਹੇ ਨੇ।
ਬਿਲਕੁਲ ਬਿਲਕੁਲ ਸਰ, ਨੌਕਰੀ ਅੱਗੇ ਨਹੀਂ ਹੈਗੀਆਂ ਤੇ ਜਿਹੜੇ ਹੁਣ ਠੇਕੇ ਤੇ ਰੱਖੇ ਆ, ਹੁਣ ਠੇਕੇਦਾਰ ਨਵਾਂ ਚੇਂਜ ਨਵਾਂ ਆਂਦਾ, ਉਹ ਪੱਚੀ ਹਜ਼ਾਰ ਮੰਗ ਰਿਹਾ, ਤੇ ਜਿਹੜਾ ਹੁਣ ਅੱਗੇ ਹੁਣ ਮੰਨ ਲਓ ਦੁਬਾਰਾ ਠੇਕਾ ਹੋਏਗਾ, ਉਹ 'ਤੇ ਪੱਚੀ ਜਗ੍ਹਾ ਅਗਲਾ ਮੰਗੇਗਾ ਲਓ ਜੀ ਆਉਣ ਦਿਓ, ਪੰਜਾਹ ਆਉਣ ਦਿਓ ਹੁਣ ਸਾਨੂੰ।
ਇਸ ਤੋਂ ਪਹਿਲਾਂ ਜਿਹੜੇ ਠੇਕੇ ਚੇਂਜ ਹੁੰਦੇ ਰਹੇ ਨੇ, ਉਦੋਂ ਐਵੇਂ ਜੀ ਕੋਈ ਡਿਮਾਂਡ ਹੋਈ ਹੈ?
ਬਿਲਕੁਲ ਸਰ, ਜੋ ਹੁਣ ਅਗਰ ਅਗਰ ਅਸੀਂ ਆਪਾਂ ਐਲ I C ਦੀ ਗੱਲ ਨਾ ਕਰੀਏ, ਅਗਰ ਹੋਰ ਡਿਪਾਰਟਮੈਂਟਾਂ ਦੀ ਗੱਲ ਕਰਦੇ ਹਾਂ, ਉਹਨਾਂ 'ਚ ਵੀ ਠੇਕੇਦਾਰੀ ਹੁੰਦੀ ਹੈ, ਉਹਨਾਂ 'ਚ ਵੀ ਇਹ ਸੇਮ ਚੀਜ਼ਾਂ ਹੁੰਦੀਆਂ ਨੇ ਸਾਰੀ ਜਗ੍ਹਾ।
ਫਿਰ ਹੁਣ ਤੁਹਾਡਾ ਕਿਵੇਂ ਜੋ ਸਿਸਟਮ ਕਿਵੇਂ ਚੱਲੂਗਾ? ਕਿਉਂਕਿ ਸੁਣਨ 'ਚ ਇਹ ਵੀ ਆ ਰਿਹਾ ਹੈ ਵੀ ਤੁਸੀਂ ਧਰਨਾ ਲਗਾ ਕੇ ਬੈਠੇ ਹੋਏ ਹੋ ਸਤਾਰਾਂ ਸੈਕਟਰ ਚੰਡੀਗੜ੍ਹ ਦੇ ਵਿੱਚ।
ਹਾਂਜੀ ਸਰ, ਉਹ ਹੁਣ ਅਸੀਂ ਆਪਾਂ ਕਰਾਂ ਪ੍ਰੋਟੈਸਟ ਵੀ ਕਰਾਂਗੇ ਇਸ ਚੀਜ਼ ਲਈ। ਅਗਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਣਗੀਆਂ, ਅਸੀਂ ਪ੍ਰੋਟੈਸਟ ਵੀ ਕਰਾਂਗੇ ਇਸ ਚੀਜ਼ ਦੀਆਂ ਤੇ ਫਿਰ ਅੱਗੇ ਦੇਖਦੇ ਹਾਂ, ਜੋ ਵੀ ਅੱਗੇ ਸ- ਸਮਾਂ ਦੱਸੇਗਾ, ਕਰਾਂਗੇ ਫਿਰ ਅਸੀਂ।
ਹੂੰ ਮਹਿਲਾਵਾਂ ਵੀ ਇੱਥੇ ਮੌਜੂਦ ਨੇ, ਮਹਿਲਾਵਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਕੀ ਨਾਮ ਹੈ ਜੀ ਤੁਹਾਡਾ?
मेरा नाम रिया है। अ, मैं चंडीगढ़ एल आई सी में जॉब करती हूँ और मेरे को भी इन्होंने बगैर लीगल नोटिस के बगैर इन्होंने मुझे बाहर निकाल दिया।
आपको कितना टाइम हो गया?
मुझे सात साल हो गए हैं।
तो आपने पूछा उनसे, पत- पूछने की कोशिश की भी क्यों निकाल रहे?
पूछने की कोशिश की है, लेकिन हमें गार्ड के थ्रू अंदर एंट्री नहीं की जा रही है हमारी, ना कोई सुनवाई हो रही है, ना किसी अफसर से बात हो रही है, क्योंकि मैनेजर ने हमें मिलने से ही मना कर दिया।
हम्म तो ये कौन है जो सारा देख रेख करता है आपको जो?
हमारे जो देख रेख करते हैं, हमारे रजत सर हैं, जो देखते हैं हमें, मतलब हमारी जितनी भी कोई कंप्लेंट, कोई भी कुछ होता है, हमसे कहा जाता है कि आप सफाई वाले हो, पर सफाई से ज़्यादा काम लिया जाता है हमारे से।
हम्म
कभी हमें भेज देते हैं चाय लेके आओ, ये कर लो, वो कर लो, और जिसमें हम सफाई में हैं और हमें सैलरी सिर्फ साढ़े पंद्रह हज़ार मिलती है और ऐसे बोलते हैं जैसे तुम्हारी ड्यूटी ऐसे होगी, ऐसे होगी, लेकिन सब कुछ ही गलत है। अगर हम सफाई वाले तो हमें सफाई तक ही रखो, क्यों हमसे दूसरा काम करवाते हो? प्यून का काम भी हमसे लेते हो।
नया साल चढ़ा है, लोग मुबारकबाद दे रहे हैं आपको, नौकरी से निकल।
हमें एल आई सी ने घर से बाहर निकाल दिया। एल आई सी ने हमें ये गिफ्ट दिया है नए साल पर। हम मैं तो ये चाहती हूँ, अब एल आई सी वाले जितने भी हैं ना, हमारे जितने भी बंदे हमको रखो, हम कोई पैसा नहीं देंगे, हमारे पे कोई वो नहीं है, हम रिश्वतखोरी वाला काम नहीं करेंगे। जब हमने ईमानदारी से आपको सात आठ साल, किसी ने दस साल, किसी ने बारह साल दिए हैं, तो हमसे इतनी बेपरवाही वाला काम क्यों किया जा रहा है? मैडमें भी हमें देख के अब इग्नोर करती हैं, जबकि मैडमें अंदर कहती थी जाओ बच्चे चाय लेके आओ, आज हमें कहती है जाओ बाहर जाओ। दूसरे ठेकेदारों के बंदों को बुलाया जा रहा है, अंदर आइए, आराम से आइए। मतलब हम कौन हैं? एक ही पल में हमें ऐसे बाहर निकाल दिया इन्होंने।
ਮੰਨਦੇ ਕਿ ਹੁਣ ਕਿਵੇਂ ਗੁਜ਼ਾਰਾ ਚੱਲੂਗਾ ਸਾਰਾ ਘਰ ਦਾ, ਕਿਵੇਂ ਚੱਲੂਗਾ ਸਿਸਟਮ?
सर किस कहाँ चलेगा जब एल आई सी ने घर से बाहर, एल आई सी से बाहर ही काट दिए। अब दोनों हम मियाँ बीबी एल आई सी में हैं। अब बताओ हम क्या करें, कहाँ जाए? और सर ने भी हमें जवाब दे दिया कि एल आई सी में आना नहीं, अब मेरे हाथ में नहीं है, अब मैं क्या करूँ, जो करेगा ठेकेदार ही करेगा, मैं कुछ नहीं कर सकता हूँ। मैं मतलब देख के भी हमें नहीं, अनदेखा कर देते हैं सर। अब बताओ हम दोनों मियाँ बीबी तो एल आई सी से बाहर है और फिर किस्त भी कटती है, दो बच्चे भी पढ़ रहे हैं सर। अब बताओ मैं तो चाहती हमारा काम हमें मिल जाए, यही हमारी वो है प्रार्थना सर।
ਬਿਲਕੁਲ। ਸਰ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਬਿਨਾਂ ਕਿਸੇ ਨੋਟਿਸ ਦੇ ਅ, ਜਿਹੜੇ ਆਊਟਸੋਰਸਿੰਗ ਤੇ ਇਹ ਮੁਲਾਜ਼ਮ ਹੈਗੇ, ਇਹਨਾਂ ਨੂੰ ਕੱਢਣਾ, ਕੀ ਮੰਨਦੇ ਹੋ, ਉਹਦੇ ਪਿੱਛੇ ਮਨਸ਼ਾ ਕੀ ਹੈ?
ਮੈਂ ਮਾਸਟਰ ਬਨਵਾਰੀ ਲਾਲ, ਰਿਜ਼ਰਵੇਸ਼ਨ ਚੋਰ ਮੋਰਚਾ ਜਿਹੜਾ ਮੋਹਾਲੀ ਤੋਂ ਲੱਗਾ, ਉੱਥੋਂ ਮੈਂ ਬੋਲ ਰਿਹਾ। ਮੈਂ ਦੇਖਿਆ ਕਿ ਜਿੰਨਾ ਵੀ ਧੱਕਾ ਉਹ ਸਾਰਾ ਦਲਿਤਾਂ ਦੇ ਨਾਲ ਹੋ ਰਿਹਾ। ਜਿੰਨੇ ਵੀ ਦਲਿਤ ਨੇ ਉਹਨਾਂ ਨੂੰ ਚੁਣ ਚੁਣ ਕੇ ਨੌਕਰੀਆਂ ਤੋਂ ਕੱਢਿਆ ਜਾ ਰਿਹਾ ਤਾਂ ਕਿ ਇਹ ਲੋਕ ਸਟੈਂਡ ਨਾ ਹੋ ਸਕਣ ਔਰ ਸਾਡੇ ਬਰਾਬਰ ਨਾ ਆ ਸਕਣ। ਅਸੀਂ ਇਹਨਾਂ ਦੇ ਨਾਲ ਤਨ ਮਨ ਤੇ ਧਨ ਦੇ ਨਾਲ ਚਟਾਨ ਵਾਂਗੂ ਖੜੇ ਆ। ਜਿੰਨੇ ਚਿਰ ਤੱਕ ਇਹਨਾਂ ਨੂੰ ਇਹ ਨੌਕਰੀ ਨਹੀਂ ਵਾਪਸ ਦੇ ਦਿੰਦੇ, ਅਸੀਂ ਚੈਨ ਨਾਲ ਨਹੀਂ ਬੈਠਾਂਗੇ। ਅਸੀਂ ਇਹਨਾਂ ਦੇ ਪੁਤਲੇ ਫੂਕਾਂਗੇ ਔਰ ਇਹਨਾਂ ਨੂੰ ਦੱਸ ਦਾਂਗੇ ਕਿ ਗਰੀਬਾਂ ਦੇ ਨਾਲ ਕਿਸ ਤਰ੍ਹਾਂ ਆਪਾਂ ਵਿਵਹਾਰ ਕਰੀਦਾ। ਜਿਹੋ ਜਿਹਾ ਵਿਵਹਾਰ ਗਰੀਬਾਂ ਨਾਲ ਕੀਤਾ ਤੇ ਅਸੀਂ ਤੁਹਾਨੂੰ ਸੈਂਟਰ ਤੱਕ ਨਹੀਂ ਛੱਡਾਂਗੇ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਨੂੰ ਕੱਢਿਆ ਗਿਆ ਹੈ ਕਿ ਇੱਕ ਤਾਂ ਸਾਡੇ ਦਫ਼ਤਰ 'ਚ ਬੰਦੇ ਹੀ ਕਈ ਮਿਲੇ ਹੋਏ ਅਫਸਰ ਵਗੈਰਾ ਹੀ ਠੇਕੇਦਾਰ ਦੇ ਨਾਲ, ਔਰ ਦੂਜੀ ਗੱਲ ਹੈ ਕਿ ਸਾਨੂੰ ਇੰਨੇ ਸਾਲ ਹੋ ਗਏ, ਅੱਜ ਸਾਨੂੰ ਨਏ ਸਾਲ 'ਚ ਕਹਿੰਦੇ ਸੀਗੇ ਵੀ ਅੱਛੇ ਦਿਨ ਆਣੇ ਵਾਲੇ, ਇਹ ਅੱਛੇ ਦਿਨ ਆਏਂਗੇ, ਸਾਨੂੰ ਬਾਹਰ ਕਰ ਦਿੱਤਾ ਗਿਆ ਨਏ ਸਾਲ ਦੇ ਦਿਨ। ਔਰ ਅੱਜ ਦੇਖੋ ਤੁਹਾਡੇ ਸਾਹਮਣੇ ਅਸੀਂ ਇਹ ਗੱਲ ਰਿਕੁਐਸਟ ਕਰ ਰਹੇ ਕਿ ਸਾਨੂੰ ਆਪਣਾ ਹੱਕ ਮਿਲਣਾ ਚਾਹੀਦਾ ਹੈ।
ਟੋਟਲ ਲਗਾ ਲਓ ਅੱਠ ਦਿਨ ਅਸੀਂ ਵਿਹਲੇ ਬੈਠੇ ਹਾਂ। ਹੁਣ ਅੱਠ ਦਿਨਾਂ ਦੀ ਕੌਣ ਭਰਪਾਈ ਕਰੇਗਾ ਇਸ ਚੀਜ਼ ਦੀ? ਮੇਨ ਗੱਲ ਇਹ ਵੀ ਆ, ਹੁਣ ਸਾਰੇ ਵਿਹਲੇ ਬੈਠੇ, ਸਾਰੇ ਘੁੰਮ ਰਹੇ ਆ, ਕਿੱਥੋਂ ਕਰੇਗੀ?
ये एल I C की मैनेजमेंट करेगी भरपाई इस चीज़ की, ठीक है।
ਕੌਣ ਕਰੇਗਾ ਭਰਪਾਈ ਇਸ ਚੀਜ਼ ਦੀ?
हर एक बंदा रेंट पे है इस टाइम।
ਕਿਉਂਕਿ ਉਹਨਾਂ ਨੂੰ ਉਹਨਾਂ ਨੂੰ ਵੱਧੀ ਤਨਖਾਹ ਮਿਲ ਜਾਣੀ ਹੈ, ਤੀਹ ਤਰੀਕ ਦੇ ਅਕਾਊਂਟ ਵਿੱਚ ਪੈ ਜਾਣੀ ਹੈ, ਦੋ ਢਾਈ ਤਿੰਨ ਲੱਖ ਰੁਪਇਆ ਉਹਨਾਂ ਦੀ ਅਕਾਊਂਟ 'ਚ ਪੈ ਜਾਣੀ ਹੈ।
ਯਾਰ, ਦੋ ਲੱਖ ਰੁਪਏ ਇਹਨਾਂ ਨੂੰ ਤਨਖਾਹ ਮਿਲਣੀ ਸਾਨੂੰ।
ਕਿਉਂ ਬੋਲਣਗੇ? ਨਹੀਂ ਬੋਲਣਗੇ, ਉਹ ਗਰੀਬ ਬੰਦੇ ਨਾਲ ਧੱਕਾ ਹੀ ਕਰਨਗੇ ਉਹ। ਹੁਣ ਜਿਹੜੀ ਸਹੀ ਅੱਠ ਦਿਨ ਦੀ ਤਨਖਾਹ ਉਹ ਕੌਣ ਦੇਗਾ? ਹੁਣ ਇਸ ਚੀਜ਼ ਦਾ ਵੀ ਥੋੜ੍ਹਾ ਵਿਚਾਰ ਕਰਨਾ ਚਾਹੀਦਾ।
ਕੀ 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 ਕਹੋਗੇ ਕੀ ਕਹੋਗੇ ਤੁਸੀਂ?
ਉਹ ਮੈਨੇਜਮੈਂਟ ਦੇਗੀ ਅੱਠ ਦਿਨ ਦੀ ਤਨਖਾਹ ਵੀ ਜੋ ਦੇਗੀ ਵਿੱਚ ਮੇਂ। ਲੋਕਾਂ ਜੋ ਬੰਦੇ ਧੱਕੇ ਖਾ ਰਹੇ ਹੈਗੇ ਇਹਨਾਂ ਤੋਂ, ਦੱਸੋ ਕੀ ਕਰਨਗੇ? ਪ੍ਰੋਬਲਮ ਬੰਦੇ ਉੱਥੇ ਬੈਠਣਗੇ ਵੀ, ਫਿਰ ਇੱਧਰ ਵੀ ਘੁੰਮ ਰਹੇ, ਦੂਜੇ ਪਾਸੇ ਵੀ ਘੁੰਮ ਰਹੇ ਹੈਗੇ, ਠੀਕ ਹੈ। ਲੋਕਾਂ ਹਰਾਸਮੈਂਟ ਹੋ ਰਹੇ ਹੈਗੇ। ਹਰ ਇੱਕ ਬੰਦਾ ਰੈਂਟ ਤੇ ਰਹਿ ਰਿਹਾ ਹੈਗਾ ਇਸ ਟਾਈਮ। ਕਿਸੇ ਬੰਦੇ ਦੀ ਪੱਕੀ ਜੋਬ ਨਹੀਂ ਹੈਗੀ। ਪੰਦਰਾਂ ਪੰਦਰਾਂ ਹਜ਼ਾਰ 'ਚ ਉਹ ਰੈਂਟ ਦੇਗਾ ਜਾਂ ਆਪਣੀ ਭਰਪਾਈ ਕਰੇਗਾ? ਕਿੱਥੇ ਕਰੇਗਾ, ਇਹ ਦੱਸੋ? ਠੀਕ ਹੈ।
ਇਹ ਇਹ ਸੋਚਣਾ ਚਾਹੀਦਾ ਐਡਮਿਨਿਸਟ੍ਰੇਸ਼ਨ ਨੂੰ ਵੀ ਇੱਥੇ ਕੀ ਵੀ ਮਤਲਬ ਇੱਕਦਮ ਹੀ ਕਿਸੇ ਨੂੰ ਨੌਕਰੀ ਤੋਂ ਫਾਰਗ,
ਕੱਲ੍ਹ ਅਸੀਂ ਮੈਨੇਜਮੈਂਟ ਵੀ ਗੱਲਬਾਤ ਕੀਤੀ ਸੀ ਉਹਨਾਂ ਨਾਲ, ਛੇ ਸੱਤ ਬੰਦੇ ਗਏ ਸੀ। ਉਹਨਾਂ ਕਹਿੰਦੇ ਕਿ ਸਾਡੇ ਸਾਡੇ ਹੱਥ 'ਚ ਕੁਛ ਨਹੀਂ ਹੈਗਾ, ਠੇਕੇਦਾਰ ਕਿਤੇ ਜੋ ਵੀ ਕਰੇਗਾ ਉਹਨਾਂ 'ਚ। ਅਸੀਂ ਠੇਕੇਦਾਰ ਗੱਲਬਾਤ ਕੀਤੀ ਉਹਦੇ ਨਾਲ ਵੀ, ਉਹ ਕਹਿੰਦਾ ਕਿ
ਅਜਿਹੇ ਬੰਦੇ ਨੂੰ ਠੇਕਾ ਹੀ ਕਿਉਂ ਦਿੱਤਾ ਜਿੰਨੇ EMPLOYEE ਕੱਢ ਦੇਣੇ ਆ?
ਸਰ, ਉਹਦੇ ਪਾਸ ਤਾਂ ਲਾਇਸੈਂਸ ਵੀ ਨਹੀਂ ਇੱਧਰ ਦਾ, ਚੰਡੀਗੜ੍ਹ ਦਾ। ਚੰਡੀਗੜ੍ਹ ਦਾ ਵੀ ਉਹਦਾ ਲਾਇਸੈਂਸ ਤੋਂ ਆਪਣਾ ਕਹਿੰਦੇ ਕਿ ਕੈਂਸਲ ਹੁਆ ਹੋਇਆ ਹੈ, ਠੀਕ ਹੈ। ਉਹ ਕਹਿੰਦੇ ਰੀਨਿਊ ਹੀ ਨਹੀਂ ਹੈਗਾ ਉਹਦਾ, ਸੁਣਨੇ 'ਚ ਆਇਆ ਸੀ ਉਹਨਾਂ ਨੂੰ, ਠੀਕ ਹੈ। ਤਾਂ ਉਹਨੂੰ ਫਿਰ ਕਿੱਦਾਂ ਦੇ ਦਾ ਲਾਇਸੈਂਸ ਇਹਨਾਂ ਨੂੰ ਉਹ?
ਨਹੀਂ, ਫਿਰ ਠੇਕਾ ਕਿਵੇਂ ਮਿਲ ਗਿਆ ਉਹਨੂੰ ਜੀ?
ਇਹਦਾ ਜੀ ਮੈਨੇਜਮੈਂਟ ਨੂੰ ਪਤਾ ਹੋਏਗਾ, ਉਹਨਾਂ ਨੇ ਜੋ ਵਿੱਚ ਵਾਰ ਕੇ ਗੱਲਬਾਤ ਹੋਏਗੀ ਉਹਨਾਂ ਦੀ।
ਰਜਤ ਜੀ, ਕੌਣ ਦੇਖਦਾ ਇਹ ਸਾਰਾ? ਕਹਿੰਦੇ ਵੀ ਉਹ ਜਿਹੜੇ ਠੇਕੇਦਾਰ ਨੇ ਉਹਨਾਂ ਦਾ ਤਾਂ ਲਾਇਸੈਂਸ ਹੀ ਰੀਨਿਊ ਨਹੀਂ ਹੈ, ਰੀਨਿਊ ਨਹੀਂ ਹੈ, ਉਹਨਾਂ ਨੂੰ ਫਿਰ ਕੌਣ ਠੇਕਾ ਕੌਣ ਦੇਦਾ?
ਸਰ ਮੈਂ ਤੁਹਾਨੂੰ ਦੱਸਦਾ ਜੀ ਸਰ, ਇਹ ਨਾ ਇੱਦਾਂ ਸੀਗੀ ਗੱਲ, ਅਸੀਂ ਨਾ ਫਸਟ ਉਸ 'ਚ ਜਦ ਸਾਨੂੰ ਪਤਾ ਲੱਗਿਆ ਸੀਗਾ ਕਿ ਸਾਡੇ ਤੋਂ ਪੈਸੇ ਲਿੱਤੇ ਜਾਣਗੇ ਅਤੇ ਸਾਨੂੰ ਕੱਢ ਕੱਢ ਦਿੱਤਾ ਜਾਏਗਾ, ਫਿਰ ਅਸੀਂ ਆਪਣਾ ਨਾ ਨੌ ਸੈਕਟਰ ਕੇਂਦਰ ਸਦਨ ਕਰ ਹੈਗਾ ਉੱਥੇ, ਉਸ 'ਚ ਨਾ ਅਸੀਂ ਗਏ ਸੀਗੇ। ਮੈਡਮ ਸੀਗੇ ਅਨੁਸ਼ਕਾ ਮੈਡਮ, ਉਹ ਆਪਣਾ ਅਸਿਸਟੈਂਟ ਲੇਬਰ ਕਮਿਸ਼ਨਰ ਨੇ, ਅਸੀਂ ਉਹਨਾਂ ਨੂੰ ਡਿਸਕਸ ਕੀਤੀ, ਸਾਡੀ ਗੱਲਬਾਤ ਸੁਣੀ ਉਹਨਾਂ ਨੇ। ਫਿਰ ਉਹਨਾਂ ਨੇ ਸਰਚ ਕੀਤਾ, ਉਹਨਾਂ ਉਹ ਠੇਕੇਦਾਰ ਨੂੰ ਫੋਨ ਕੀਤਾ, ਉਹਨਾਂ ਨੂੰ ਪੁੱਛਿਆ ਵੀ ਤੁਹਾਡਾ ਲਾਇਸੈਂਸ ਹੈਗਾ ਚੰਡੀਗੜ੍ਹ ਦਾ? ਤੇ ਕੰਟਰੈਕਟਰ ਨੇ ਕਿਹਾ ਨਹੀਂ ਜੀ, ਸਾਡਾ ਤਾਂ ਲਾਇਸੈਂਸ ਨਹੀਂ ਹੈਗਾ, ਅਸੀਂ ਰੀਨਿਊ ਕਰਾਉਣਾ ਹੈ। ਉਹਨਾਂ ਨੇ ਫਿਰ ਉਹਨਾਂ ਨੂੰ ਝਾੜਿਆ ਵੀ ਬਈ ਤੁਸੀਂ ਪਹਿਲਾਂ ਲਾਇਸੈਂਸ ਕਿਉਂ ਨਹੀਂ ਰੀਨਿਊ ਕਰਾਇਆ? ਇੱਥੋਂ ਤੱਕ ਸਰ ਮਤਲਬ ਸਾਨੂੰ ਪਤਾ ਲੱਗੀ ਹੈ, ਇਹ ਲੇਬਰ ਕਮਿਸ਼ਨਰ ਦੇ ਆਫਿਸ 'ਚ ਸਾਨੂੰ ਪਤਾ ਲੱਗਿਆ।
ਹੁਣ ਤੱਕ ਤੁਸੀਂ ਮੈਨੂੰ ਇੱਕ ਇੱਕ ਕਰਕੇ ਦੱਸ ਦਿਓ ਵੀ ਕਿਹੜੇ ਕਿਹੜੇ ਡਿਪਾਰਟਮੈਂਟਸ ਕੋਲੋਂ ਤੁਸੀਂ ਕੰਪਲੇਂਟ ਦੇ ਚੁੱਕੇ ਹੋ, ਕਿਹੜੇ ਕਿਹੜੇ ਡਿਪਾਰਟਮੈਂਟਸ ਵੱਲੋਂ ਕਾਰਵਾਈ ਕੀਤੀ ਗਈ ਹੈ ਜਾਂ ਨਹੀਂ ਕੀਤੀ ਗਈ।
ਸਰ ਫਸਟ ਆਪਾਂ ਪਹਿਲਾਂ ਤਾਂ ਆਪਾਂ ਸਾਡੇ ਮੈਨੇਜਰ ਜਿਹੜੇ ਸੀਗੇ, ਓ ਐਸ ਮੈਨੇਜਰ ਸ਼੍ਰੀ ਪ੍ਰਵੀਨ ਗੁਪਤਾ ਹੈ ਉਹਨਾਂ ਦਾ ਨਾਮ। ਸਭ ਤੋਂ ਪਹਿਲਾਂ ਟੀਮ ਇਕੱਠੀ ਹੋ ਕੇ ਸਭ ਤੋਂ ਪਹਿਲਾਂ ਉਹਨਾਂ ਦੇ ਕੋਲ ਗਈ, ਉਹਨਾਂ ਨੇ ਦੱਸ ਉਹਨਾਂ ਨੂੰ ਦੱਸਿਆ ਸੀ ਕਿ ਪੱਚੀ ਹਜ਼ਾਰ ਦੀ ਡਿਮਾਂਡ ਸਾਨੂੰ ਕੰਟਰੈਕਟਰ ਵੱਲੋਂ ਆਈ ਹੈ, ਤੇ ਉਹਨਾਂ ਨੇ ਉਸ ਟਾਈਮ ਕੋਈ ਉਹਨਾਂ ਨੇ ਗੌਰ ਨਹੀਂ ਕੀਤਾ। ਫਿਰ ਉਸ ਤੋਂ ਥੋੜ੍ਹੀ ਮਤਲਬ ਸੈਕਿੰਡ ਡੇ ਅਸੀਂ ਜਿਹੜੇ ਉਹਨਾਂ ਤੋਂ ਉੱਪਰ ਆਫੀਸਰ ਨੇ, ਸੁਨ ਆਪਣਾ ਐਸ ਡੀ ਐਮ ਸਰ ਨੇ, ਸੋਨਮ ਕਰਕੇ ਉਹਨਾਂ ਦਾ ਨਾਮ ਹੈ, ਉਹਨਾਂ ਦੇ ਕੋਲ ਗਏ ਤੇ ਉਹਨਾਂ ਨੇ ਸਾਨੂੰ ਸਾਫ਼ ਮਨਾ ਕਰਤਾ ਜੀ, ਮੈਂ ਤੁਹਾਡੀ ਗੱਲ ਹੀ ਨਹੀਂ ਸੁਣੂੰਗਾ। ਕਹਿੰਦੇ ਕਿ ਤੁਹਾਡਾ ਜਿਹੜੇ ਡੀਲਿੰਗ ਪਰਸਨ ਹੈਗੇ ਨੇ ਉਹ ਮੈਨੇਜਰ ਓਐਸ ਹੈਗੇ ਆ। ਫਿਰ ਅਸੀਂ ਉਸ ਉਹਨਾਂ ਤੋਂ ਵੀ ਹਰਾਸ ਜਦੋਂ ਅਸੀਂ ਹੋ ਗਏ, ਫਿਰ ਅਸੀਂ ਡੀਸੀ ਸਾਹਿਬ ਨੂੰ ਲੈਟਰ ਦਿੱਤੀ ਤੇ ਅਸੀਂ ਉਸ ਤੋਂ ਬਾਅਦ ਜਿਹੜੇ ਆਪਣੇ ਕਮਿਸ਼ਨ 'ਚ ਦਿੱਤੀ, ਐਸਐਸਪੀ ਦਫ਼ਤਰ ਵੀ ਦਿੱਤੀ ਸੀਗੀ, ਕਿਉਂਕਿ ਐਕਚੁਅਲ 'ਚ ਕਰਪਸ਼ਨ ਦਾ ਮਾਮਲਾ ਹੈ, ਤੇ ਅਸੀਂ ਐਸਐਸਪੀ ਸਾਹਿਬ ਨੂੰ ਵੀ ਚਿੱਠੀ ਦਿੱਤੀ ਸੀਗੀ। ਤੇ ਉਸ ਤੋਂ ਬਾਅਦ ਆਪਾਂ ਜਿਹੜੇ ਨੈਸ਼ਨਲ ਐਸਸੀ ਕਮਿਸ਼ਨ ਦੇ ਚੇਅਰਮੈਨ ਨੇ ਸ਼੍ਰੀ ਕਿਸ਼ੋਰ ਮਕਵਾਨਾ ਜੀ, ਉਹਨਾਂ ਨੂੰ ਦੱਸਿਆ, ਕਿਉਂਕਿ ਜ਼ਿਆਦਾਤਰ ਬੰਦੇ ਜਿਹੜੇ ਐਸਸੀ ਕਮਿਊਨਿਟੀ ਤੋਂ ਬਿਲੋਂਗ ਕਰ ਰਹੇ ਨੇ, ਤੇ ਉਹਨਾਂ ਨੇ ਕੇਸ ਵੀ ਰਜਿਸਟਰ ਕੀਤਾ ਤੇ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਸੀਗਾ ਕਿ ਵਿਦਇਨ ਵੀਕ ਆਪਾਂ ਇਸ ਚੀਜ਼ ਨੂੰ ਸੋਲਵ ਕਰਾ ਦਾਂਗੇ, ਤੁਹਾਡੇ ਜਿਹੜੇ ਬੰਦੇ ਨੇ ਇਹ ਸਾਰੇ ਡਿਊਟੀਜ਼ 'ਚ ਚੜ੍ਹ ਜਾਣਗੇ। ਪਰ ਹਾਲੇ ਤੱਕ ਕੋਈ ਸਾਡੀ ਸੁਣਵਾਈ ਨਹੀਂ ਹੋਈ। ਤੇ ਅੱਜ ਅਸੀਂ ਫਿਰ ਜਿਹੜੇ ਆਪਣਾ ਤੀਹ ਸੈਕਟਰ ਹੈਗਾ, ਲੇਬਰ ਕਮਿਸ਼ਨਰ ਜਿਹੜੇ ਬੈਠਦੇ ਨੇ ਉੱਥੇ, ਅਸਿਸਟੈਂਟ ਲੇਬਰ ਕਮਿਸ਼ਨਰ ਮਿੱਤਲ ਸਾਹਿਬ ਹੈ, ਵੈਸੇ ਤਾਂ ਉਹਨਾਂ ਦਾ ਕੇਸ ਹੈ ਨਹੀਂ, ਪਰ ਅਸੀਂ ਉਹਨਾਂ ਨੂੰ ਵੀ ਡਿਸਕਸ ਕਰਕੇ ਆਏ ਉਹਨਾਂ ਨਾਲ ਵੀ। ਬਾਕੀ ਦੇਖੋ ਕਦ ਤੱਕ ਸਾਡੀ ਸੁਣਵਾਈ ਹੁੰਦੀ ਹੈ। ਅਸੀਂ ਵੀ ਇਹੀ ਚਾਹਾਂਗੇ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਸਾਡਾ ਛੇਤੀ ਤੋਂ ਛੇਤੀ ਇਹ ਜਿਹੜਾ ਕੰਮ ਹੈ ਇਹ ਸਿਰੇ ਚੜਾ ਚੜ੍ਹੇ।
ਜੀ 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 ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਇਹ ਗਰਾਊਂਡ ਰਿਐਲਿਟੀ ਹੈ, ਇਹ ਸੱਚਾਈ ਹੈ ਉਹਨਾਂ ਲੋਕਾਂ ਦੀ ਜਿਹੜੇ ਆਪਣੀ ਨੌਕਰੀ ਵਾਪਸ ਲੈਣ ਦੇ ਲਈ ਹੁਣ ਦਰ-ਦਰ ਦੀਆਂ ਠੋਕਰਾਂ ਖਾ ਰਹੇ ਨੇ। ਇਹ ਵਿਡੰਬਣਾ ਹੈ ਕਿ ਜਿਸ ਠੇਕੇਦਾਰ ਕੋਲੋਂ ਲਾਇਸੈਂਸ ਹੀ ਰੀਨਿਊ ਨਹੀਂ ਕੀਤਾ ਗਿਆ, ਉਸ ਨੂੰ ਠੇਕੇ ਠੇਕਾ ਠੇਕਾ ਦੇ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਜਿਹੜੇ ਕੰਮ ਕਰ ਰਹੇ ਨੇ ਆਊਟਸੋਰਸਿੰਗ ਮੁਲਾਜ਼ਮ, ਉਹਨਾਂ ਨੂੰ ਬਾਹਰ ਕੱਢ ਦਿੱਤਾ ਜਾਂਦਾ ਹੈ। ਇਸ ਦਾ ਜਵਾਬ ਕੌਣ ਦੇਗਾ? ਕਿਉਂ ਨਹੀਂ ਚੰਡੀਗੜ੍ਹ ਪ੍ਰਸ਼ਾਸਨ ਜਾਂ ਸਰਕਾਰਾਂ ਵੱਲੋਂ ਇਸ ਵੱਲ ਧਿਆਨ ਦਿੱਤਾ ਜਾਂਦਾ? ਕਿਉਂ ਨਹੀਂ ਇਹਨਾਂ ਲੋਕਾਂ ਦੀ ਸੁਣਵਾਈ ਕੀਤੀ ਜਾਂਦੀ? ਕਿਉਂਕਿ ਇੱਕ ਪਾਸੇ ਤਾਂ ਸਰਕਾਰਾਂ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ ਕਿ ਉਹਨਾਂ ਵੱਲੋਂ ਬੇਰੁਜ਼ਗਾਰੀ ਖਤਮ ਕੀਤੀ ਜਾ ਰਹੀ ਹੈ, ਜਿਹੜੇ ਨੌਜਵਾਨ ਨੇ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ, ਪਰ ਇੱਥੇ ਤਾਂ ਕੁਝ ਹੋਰ ਹੀ ਨਜ਼ਰ ਆ ਰਿਹਾ ਹੈ। ਜਿਹੜੇ ਆਲਰੇਡੀ ਕੰਮਕਾਰ ਕਰਕੇ ਆਪਣਾ ਘਰ ਦਾ ਗੁਜ਼ਾਰਾ ਚਲਾ ਰਹੇ ਨੇ, ਉਹਨਾਂ ਨੂੰ ਹੁਣ ਬਿਨਾਂ ਦੱਸੇ ਨੌਕਰੀ ਤੋਂ ਹੀ ਕੱਢ ਦਿੱਤਾ ਗਿਆ। ਹੁਣ ਦੇਖਣਾ ਇਹ ਹੋਊਗਾ, ਇਸ ਪੂਰੇ ਮਾਮਲੇ ਦੇ ਵਿੱਚ ਅਧਿਕਾਰੀਆਂ ਦੇ ਨਾਲ ਜਦੋਂ ਗੱਲਬਾਤ ਕੀਤੀ ਜਾਊਗੀ ਤਾਂ ਉਹਨਾਂ ਦੀ ਕੀ ਪ੍ਰਤੀਕਿਰਿਆ ਰਹੇਗੀ। ਪਰ ਫਿਲਹਾਲ ਇਹਨਾਂ ਜਿਹੜੇ ਮੁਲਾਜ਼ਮ ਨੇ, ਇਹਨਾਂ ਵੱਲੋਂ ਚੇਤਾਵਨੀ ਦੇ ਦਿੱਤੀ ਗਈ ਹੈ ਕਿ ਜੇਕਰ ਇਹਨਾਂ ਦੀਆਂ ਮੰਗਾਂ ਤੇ ਗੌਰ ਨਹੀਂ ਫਰਮਾਇਆ ਜਾਂਦਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਹੋਰ ਤਿੱਖਾ ਕੀਤਾ ਜਾਵੇਗਾ। ਫਿਲਹਾਲ ਕੈਮਰਾਮੈਨ ਰੋਹਿਤ ਦੇ ਨਾਲ ਪ੍ਰਹਲਾਦ ਸੰਗੇਲੀਆ, Punjab Insights, Mohali.